ਵਾਚਲ ਕਾਂਗਰਸ ਦੇ ਜਿਹੜੇ ਐਮਐਲਏ ਦਾ ਬਿਆਨ ਹੈ ਕਿ ਪੰਜਾਬੀ ਜਿਹੜੇ ਹੈ ਉਹ ਹਿਮਾਚਲ ਦੇ ਵਿੱਚ ਨਸ਼ਾ ਫਲਾ ਰਹੇ ਹੈ ਇਹ ਬਿਲਕੁਲ ਬੇਹੁਦਾ ਤੇ ਤੱਥਾਂ ਤੋਂ ਦੂਰ ਤੇ ਪੰਜਾਬ ਨੂੰ ਬਦਨਾਮ ਕਰਨ ਵਾਲਾ ਇਹ ਬਿਆਨ ਹੈ ਮਤਲਬ ਇਹ ਤਾਂ ਇਹ ਕਹਿ ਸਕਦੇ ਹਨ ਵੀ ਉਲਟਾ ਚੋਰ ਕੋਤਵਾਲ ਨੂੰ ਡਾਟੇ ਸਾਰੇ ਜਾਣਦੇ ਆ ਕਿ ਹਿਮਾਚਲ ਦੇ ਵਿੱਚ ਬਹੁਤ ਸਾਰੀਆਂ ਐਗੀਆਂ ਪਾਕਟਸ ਨੇ ਜਿੱਥੇ ਕਿ ਸਿੰਥੈਟਿਕ ਡਰੱਗਸ ਦੀ ਮੈਨੂਫੈਕਚਰਿੰਗ ਹੁੰਦੀ ਹੈ ਇਹ ਆਵਾਜ਼ ਅਸੀਂ ਪਹਿਲਾਂ ਵੀ ਉਠਾਉਂਦੇ ਰਹੇ ਆ ਬਲਕਿ ਤੁਹਾਡੇ ਤੋਂ ਉੱਥੇ ਮੈਨੂਫੈਕਚਰ ਹੋਇਆ ਸਿੰਥੈਟਿਕ ਡਰਗ ਉਹ ਪੰਜਾਬ ਦੇ ਵਿਚ ਆ ਰਹੀ ਹੈ ਉਲਟਾ ਬਦਨਾਮ ਤੁਸੀਂ ਸਾਨੂੰ ਕਰ ਰਹੇ ਹੋ ਸਾਰੇ ਜਾਣਦੇ ਆ ਤੁਹਾਡੇ ਪਿਕਨਿਕ ਸਪOTS ਨੇ ਜਿੱਥੇ ਇੰਟਰਨੈਸ਼ਨਲ ਟੂਰਿਸਟ ਵੀ ਆਉਂਦੇ ਆ ਚਾਹੇ ਉਹ ਮਕਲੋੜ ਗੰਢ ਹੋਵੇ ਧਰਮਸ਼ਾਲਾ ਹੋਵੇ ਕੁਸਾਲ ਹੋਵੇ ਉੱਥੇ ਕੀ ਨਹੀਂ ਹੁੰਦਾ ਇਹ ਕਿ ਇਹ ਸੋ ਛੁਪਿਆ ਹੋਇਆ ਥੋੜਾ ਹੈਗਾ ਬਲਕਿ ਪੰਜਾਬ ਨੂੰ ਜਿਹੜਾ ਇਹ ਬਦਨਾਮ ਕਰਨ ਦੀ ਤੁਹਾਡੀ ਕੋਸ਼ਿਸ਼ ਹੈ ਇਸ ਦੀ ਅਸੀਂ ਨਿਖੇਧੀ ਕਰਦੇ ਆ ਇਸ ਦੀ ਅਸੀਂ ਨਿੰਦਿਆ ਕਰਦੇ ਆ ਪੰਜਾਬ ਉਹ ਸਟੇਟ ਹੈ ਜਿਸ ਨੂੰ ਨਸ਼ੇ ਨੇ ਬਰਬਾਦ ਕੀਤਾ ਆ ਰਾਜਸਥਾਨ ਤੋਂ ਵੀ ਨਸ਼ੇ ਆਉਂਦੇ ਆ ਗੁਜਰਾਤ ਤੋਂ ਵੀ ਇੱਥੇ ਨਸ਼ੇ ਆਉਂਦੇ ਆ ਯੂਪੀ ਤੋਂ ਨਸ਼ੇ ਆਉਂਦੇ ਆ ਮਹਾਰਾਸ਼ਟਰ ਤੋਂ ਨਸ਼ੇ ਆਉਂਦੇ ਆ ਇੰਟਰਨੈਸ਼ਨਲ ਬਾਰਡਰ ਤੋਂ ਨਸ਼ੇ ਆਉਂਦੇ ਹੈਗੇ ਕੋ ਪੰਜਾਬ ਦੀ ਤਾਂ ਪੂਰੀ ਦੀ ਪੂਰੀ ਜਵਾਨੀ ਤਬਾਹ ਕਰ ਦਿੱਤੀ ਇਹਨਾਂ ਨਸ਼ਿਆਂ ਨੇ ਸੋ ਇਸ ਕਰਕੇ ਸਾਨੂੰ ਬਦਨਾਮ ਨਾ ਕਰੋ ਜੇਕਰ ਤੁਸੀਂ ਆਪਣਾ ਘਰ ਨਹੀਂ ਸੰਭਾਲ ਪਾ ਰਹੇ ਤੁਹਾਡੀ ਪੁਲਿਸ ਨਸ਼ੇ ਰੋਕਣ ਦੇ ਵਿੱਚ ਫੇਲ ਹੈਗੀ ਹੈ ਤਾਂ ਤੁਸੀਂ ਆਪਾਂ ਆਪ ਸੰਭਾਲੋ ਆਪਣਾ ਸਦਾ ਵਿਚਾਰੋ ਆਪਣੀ ਜਨਕੇ ਜਨਕੀ ਪਲੈਨਿੰਗ ਕਰੋ ਸਾਨੂੰ ਬਦਨਾਮ ਨਾ ਕਰੋ ਪਰ ਮੈਂ ਇਸ ਮੌਕੇ ਦੇ ਉੱਤੇ ਜਿਹੜੇ ਪੰਜਾਬ ਕਾਂਗਰਸ ਦੇ ਲੀਡਰ ਨੇ ਪੰਜਾਬ ਦੇ ਬੁਲਾਰੇ ਨੇ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਆ ਰਾਜਾ ਵਿਡਿੰਗ ਜੀ ਪਤਾਪ ਬਾਜਵਾ ਜੀ ਇਹਨਾਂ ਤੇ ਬੁਲਾਰੇ ਉਹਨਾਂ ਨੂੰ ਮੈਂ ਜਰੂਰ ਪੁੱਛਣਾ ਚਾਹਾਂਗਾ ਕਿ ਅੱਜ ਜਦੋਂ ਕਾਂਗਰਸ ਦਾ ਹਿਮਾਚਲ ਦਾ ਐਮਐਲਏ ਪੰਜਾਬ ਨੂੰ ਬਦਨਾਮ ਕਰ ਰਿਹਾ ਤੁਸੀਂ ਚੁੱਪ ਕਿਉਂ ਤੁਹਾਡੀ ਇਨਟੇਕ ਕੀ ਹੈ ਕਿ ਤੁਸੀਂ ਉਹਨਾਂ ਦੀ ਗੱਲਾਂ ਨਾਲ ਸਹਿਮਤ ਹੋ ਕਿ ਅੱਜ ਤੁਸੀਂ ਪੰਜਾਬ ਦਾ ਖੜੋਗੇ ਔਰ ਇਸ ਦੀ ਨਖੇਦੀ ਕਰੋਗੇ ਜਾਂ ਫਿਰ ਇੱਕ ਵਾਰੀ ਤੁਸੀਂ ਜਨਨ ਕੇ ਚੁੱਪਚਾਪ ਹੋ ਕੇ ਜਨਨ ਕੇ ਹਿਮਾਚਲ ਦੇ ਐਮ ਐਲ ਏ ਦੁਆਰਾ ਕਹੀ ਹੋਈ ਗੱਲ ਦੀ ਤਾਇਦ ਕਰੋਗੇ ਹਿਮਾਚਲ ਕਾਂਗਰਸ ਦੇ ਜਿਹੜੇ ਐਮ ਐਲ ਏ ਦਾ ਬਿਆਨ ਹੈ ਕਿ ਪੰਜਾਬੀ ਜਿਹੜੇ ਹੈ ਉਹ ਹਿਮਾਚਲ ਦੇ ਵਿੱਚ ਨਸ਼ਾ ਫਲਾ ਰਹੇ ਹੈ ਇਹ ਬਿਲਕੁਲ ਬੇਹੁੱਦਾ ਤੇ ਤੱਥਾਂ ਤੋਂ ਦੂਰ ਤੇ ਪੰਜਾਬ ਨੂੰ ਬਦਨਾਮ ਕਰਨ ਵਾਲਾ ਇਹ ਬਿਆਨ ਹੈ ਮਤਲਬ ਇਹ ਤਾਂ ਇਹ ਕਹਿ ਸਕਦੇ ਵੀ ਉਲਟਾ ਚੋਰ ਕੋਤਵਾਲ ਨੂੰ ਡਾਟੇ ਸਾਰੇ ਜਾਣਦੇ ਆ ਕਿ ਹਿਮਾਚਲ ਦੇ ਵਿੱਚ ਬਹੁਤ ਸਾਰੀਆਂ ਐਗੀਆਂ ਪਾਕਟਸ ਨੇ ਜਿੱਥੇ ਕਿ ਸਿੰਥੈਟਿਕ ਡਰੱਗਸ ਦੀ ਮੈਨੂਫੈਕਚਰਿੰਗ ਹੁੰਦੀ ਹੈ ਇਹ ਆਵਾਜ਼ ਅਸੀਂ ਪਹਿਲਾਂ ਵੀ ਉਠਾਉਂਦੇ ਰਹੇ ਆ ਬਲਕਿ ਤੁਹਾਡੇ ਤੋਂ ਉੱਥੇ ਮੈਨੂਫੈਕਚਰ ਹੋਇਆ ਸਿੰਥੈਟਿਕ ਡਰਗ ਉਹ ਪੰਜਾਬ ਦੇ ਵਿਚ ਆ ਰਹੀ ਹੈ ਉਲਟਾ ਬਦਨਾਮ ਤੁਸੀਂ ਸਾਨੂੰ ਕਰ ਰਹੇ ਹੋ ਸਾਰੇ ਜਾਣਦੇ ਆ ਤੁਹਾਡੇ ਪਿਕਨਿਕ ਸਪOTS ਨੇ ਜਿੱਥੇ ਇੰਟਰਨੈਸ਼ਨਲ ਟੂਰਿਸਟ ਵੀ ਆਉਂਦੇ ਆ ਚਾਹੇ ਉਹ ਮਕਲੋਡ ਗੰਢ ਹੋਵੇ ਧਰਮਸ਼ਾਲਾ ਹੋਵੇ ਕੁਸਾਲ ਹੋਵੇ ਉੱਥੇ ਕੀ ਨਹੀਂ ਹੁੰਦਾ ਇਕ ਕੁਝ ਤੋਂ ਛੁਪਿਆ ਹੋਇਆ ਥੋੜਾ ਹੈਗਾ ਬਲਕਿ ਪੰਜਾਬ ਨੂੰ ਜਿਹੜਾ ਇਹ ਬਦਨਾਮ ਕਰਨ ਦੀ ਤੁਹਾਡੀ ਕੋਸ਼ਿਸ਼ ਹੈ ਇਸ ਦੀ ਅਸੀਂ ਨਿਖੇਧੀ ਕਰਦੇ ਆਂ ਇਸ ਦੀ ਅਸੀਂ ਨਿੰਦਿਆ ਕਰਦੇ ਆਂ ਪੰਜਾਬ ਉਹ ਸਟੇਟ ਹੈ ਜਿਸ ਨੂੰ ਨਸ਼ੇ ਨੇ ਬਰਬਾਦ ਕੀਤਾ ਆ Rajasthan ਤੋਂ ਵੀ ਨਸ਼ੇ ਆਉਂਦੇ ਆ ਗੁਜਰਾਤ ਤੋਂ ਵੀ ਇੱਥੇ ਨਸ਼ੇ ਆਉਂਦੇ ਆ ਯੂਪੀ ਤੋਂ ਨਸ਼ੇ ਆਉਂਦੇ ਆ ਮਹਾਰਾਸ਼ਟਰ ਤੋਂ ਨਸ਼ੇ ਆਉਂਦੇ ਆ ਇੰਟਰਨੈਸ਼ਨਲ ਬਾਰਡਰ ਤੋਂ ਨਸ਼ੇ ਆਉਂਦੇ ਹੈਗੇ ਕੋ ਪੰਜਾਬ ਦੀ ਤਾਂ ਪੂਰੀ ਦੀ ਪੂਰੀ ਜਵਾਨੀ ਤਬਾਹ ਕਰ ਦਿੱਤੀ ਇਹਨਾਂ ਨਸ਼ਿਆਂ ਨੇ ਸੋ ਇਸ ਕਰਕੇ ਸਾਨੂੰ ਬਦਨਾਮ ਨਾ ਕਰੋ ਜੇਕਰ ਤੁਸੀਂ ਆਪਣਾ ਘਰ ਨਹੀਂ ਸੰਭਾਲ ਪਾ ਰਹੇ ਤੁਹਾਡੀ ਪੁਲਿਸ ਨਸ਼ੇ ਰੋਕਣ ਦੇ ਵਿੱਚ ਫੇਲ ਹੈਗੀ ਹੈ ਤਾਂ ਤੁਸੀਂ ਆਪਾਂ ਆਪ ਸੰਭਾਲੋ ਆਪਣਾ ਸਦਾ ਵਿਚਾਰੋ ਆਪਣੇ ਜਨਕੇ ਜਨਕੀ ਪਲੈਨਿੰਗ ਕਰੋ ਸਾਨੂੰ ਬਦਨਾਮ ਨਾ ਕਰੋ ਪਰ ਮੈਂ ਇਸ ਮੌਕੇ ਦੇ ਉੱਤੇ ਜਿਹੜੇ ਪੰਜਾਬ ਕਾਂਗਰਸ ਦੇ ਲੀਡਰ ਨੇ ਪੰਜਾਬ ਦੇ ਬੁਲਾਰੇ ਨੇ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਆ ਰਾਜਾ ਵਿਡਿੰਗ ਜੀ ਪਤਾਪ ਬਾਜਵਾ ਜੀ ਇਹਨਾਂ ਦੇ ਬੁਲਾਰੇ ਉਹਨਾਂ ਨੂੰ ਮੈਂ ਜਰੂਰ ਪੁੱਛਣਾ ਚਾਹਾਂਗਾ ਕਿ ਅੱਜ ਜਦੋਂ ਕਾਂਗਰਸ ਦਾ ਹਿਮਾਚਲ ਦਾ ਐਮਐਲਏ ਪੰਜਾਬ ਨੂੰ ਬਦਨਾਮ ਕਰ ਰਿਹਾ ਤੁਸੀਂ ਚੁੱਪ ਕਿਉਂ ਤੁਹਾਡੀ ਇਨਟੇਕ ਕੀ ਹੈ ਕਿ ਤੁਸੀਂ ਉਹਨਾਂ ਦੀ ਗੱਲਾਂ ਨਾਲ ਸਹਿਮਤ ਹੋ ਕੀ ਅੱਜ ਤੁਸੀਂ ਪੰਜਾਬ ਦਾ ਖੜੋਗੇ ਔਰ ਇਸ ਦੀ ਨਿਖੇਧੀ ਕਰੋਗੇ ਜਾਂ ਫਿਰ ਇੱਕ ਵਾਰੀ ਤੁਸੀਂ ਜਨਕਿ ਚੁੱਪਚਾਪ ਹੋ ਕੇ ਜਨਕਿ ਹਿਮਾਚਲ ਦੇ ਐਮ ਐਲ ਏ ਦੁਆਰਾ ਕਹੀ ਹੋਈ ਗੱਲ ਦੀ ਤਾਇਦ ਕਰੋ